ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Rishte he Rishte Bathinda channel ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸਾਡੇ ਕੋਲ ਅੱਜ ਦਾ ਰਿਸ਼ਤਾ ਜ਼ਿਲ੍ਹਾ ਅੰਬਾਲਾ ਤੋਂ ਆ, ਕਾਸਟ ਹੈ ਜੱਟ ਸਿੱਖ, ਲੜਕੇ ਦਾ ਰਿਸ਼ਤਾ ਜੀ। ਲੜਕੇ ਦੀ ਡੇਟ ਆਫ ਬਰਥ ਉੱਨੀ ਸੌ ਸਤਾਨਵੇਂ, ਇਹਨਾਂ ਦੀ ਹਾਈਟ ਆ ਪੰਜ ਫੁੱਟ ਅੱਠ ਇੰਚ ਤੇ ਇਹਨਾਂ ਦਾ ਸਰਨੇਮ ਹੈ ਗਿੱਲ। ਲੜਕੇ ਨੇ ਸਟੱਡੀ ਕੀਤੀ ਆ degree computer science in Canada ਵਿੱਚ ਤੇ ਇਹਨਾਂ ਨੂੰ ਜ਼ਮੀਨ ਦੇ ਅਠਾਈ ਕਿੱਲੇ ਆਉਂਦੇ ਆ। ਲੜਕਾ ਕੈਨੇਡਾ ਦਾ ਸਿਟੀਜ਼ਨ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ, ਲੜਕੀ ਚਾਹੇ ਤਾਂ ਕੈਨੇਡਾ ਤੇ ਚਾਹੇ ਆਸਟ੍ਰੇਲੀਆ ਦੀ ਪੀਆਰ ਹੋਵੇ। ਜੇਕਰ ਲੜਕੀ ਇੱਧਰ ਇੰਡੀਆ ਵਿੱਚ ਹੈ ਤਾਂ ਪੜ੍ਹੀ ਲਿਖੀ ਗ੍ਰੈਜੂਏਟ ਹੋਵੇ। ਜਿਸ ਵੀ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।